ਮੋਦੀ ਦਾ ਘਿਨਾਉਣਾ ਚਿਹਰਾ ਸਾਰਿਆਂ ਦੇ ਸਾਹਮਣੇ ਆ ਗਿਆ ਜੀ। ਰਾਤ ਦੇ ਹਨੇਰੇ 'ਚ ਚੋਰਾਂ ਵਾਂਗੂੰ ਫਿਰ ਮਾਸੂਮ ਬੱਚਿਆਂ ਦੇ ਉੱਤੇ ਹਮਲਾ ਕੀਤਾ ਗਿਆ, ਜਿਹਦੀ ਅਸੀਂ ਭਰਪੂਰ ਮਜ਼ੱਮਤ ਕਰਨੇ ਆਂ। ਅਸੀਂ ਉਦੋਂ ਵੀ ਮਜ਼ੱਮਤ ਕੀਤੀ ਸੀ ਜਦੋਂ ਪਹਿਲਗਾਮ ਦੇ ਵਿੱਚ ਹੋਇਆ ਸੀ, ਜੇਹੜਾ ਕਿ ਟੈਰਰਿਸਟ ਵੱਲੋਂ ਕੀਤਾ ਗਿਆ ਸੀ। ਮਤਲਬ ਉਹਨਾਂ ਟੈਰਰਿਸਟ ਦੇ ਵਿੱਚ ਤੇ ਮੋਦੀ ਦੇ ਵਿੱਚ ਹੁਣ ਕੋਈ ਫਰਕ ਨਹੀਂ ਰਿਹਾ, ਬਲਕਿ ਉਹ ਟੈਰਰਿਸਟ ਮੋਦੀ ਨਾਲੋਂ ਕਿਤੇ ਚੰਗੇ ਨੇ। ਉਹਨਾਂ ਨੇ ਬੱਚਿਆਂ ਨੂੰ ਤੇ ਔਰਤਾਂ ਨੂੰ ਪਾਸੇ ਕਰਤਾ ਸੀ।
ਬਿਲਕੁਲ ਇਸ ਤਰ੍ਹਾਂ ਹੀ।
ਤੇ ਇਹਨੇ ਬੇਗੈਰਤ ਇਨਸਾਨ ਨੇ ਨਹੀਂ ਵੇਖਿਆ ਕਿ ਉੱਥੇ ਬੱਚੇ ਨੇ, ਮਾਸੂਮ ਬੱਚੇ। ਸਭ ਤੋਂ ਵੱਧ ਕੈਜੁਅਲਟੀਜ਼ ਜਿਹੜੀਆਂ ਨੇ ਜੀ, ਛੋਟੇ ਛੋਟੇ ਬੱਚੇ ਜਿਹੜੇ ਨੇ, ਉਹਨਾਂ ਦੀ ਆਈਆਂ ਨੇ। ਉਹਨਾਂ ਦੀਆਂ ਤਸਵੀਰਾਂ ਵੇਖੋ ਤੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ, ਉਹਨਾਂ ਦੇ ਮਾਂ ਪਿਓ।
ਇਸ ਬੇਗੈਰਤ ਦੇ ਵਿੱਚ ਤੇ ਉਹ ਇਸਰਾਈਲ 'ਚ ਕੋਈ ਫਰਕ? ਉਹਨਾਂ ਨੇ ਵੀ ਬੇਗੁਨਾਹਾਂ ਨੂੰ ਸ਼ਹੀਦ ਕੀਤਾ, ਇਹਨੇ ਵੀ ਬੇਗੁਨਾਹਾਂ ਦੇ ਉੱਤੇ ਹਮਲਾ ਕੀਤਾ।
ਬਾਕੀ ਮੁਕਾਬਲਾ ਕਰਨਾ ਸੀ ਤੇ ਪਿਓਵਾਂ ਨਾਲ ਕਰਦਾ, ਸਿੱਧਾ ਹੋ ਕੇ ਕਰਦਾ, ਦਿਨ ਦੀ ਰੋਸ਼ਨੀ 'ਚ ਕਰਦਾ। ਪਿੱਠ ਪਿੱਛੇ ਵਾਰ ਕਰਨ ਦਾ ਇਹਦਾ ਜਿਹੜਾ ਨਾ ਉਹ ਗਿਆ ਨਹੀਂ ਗਾ। ਫਿਰ ਉੱਤੋਂ ਕੀਤਾ ਕੀ ਹੈ ਜੀ, ਪੰਜਾਬ ਨੂੰ ਲੜਾਉਣ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਵੀ ਆਪਾਂ ਅੱਜ ਸਮਝਾਂਗੇ ਇਸ ਚੀਜ਼ ਨੂੰ ਕਿ ਪੰਜਾਬ, ਮਤਲਬ ਉਹਦਾ ਭਰਪੂਰ ਪਹਿਲੇ ਤੇ ਜਵਾਬ ਦਿੱਤਾ ਹੈ ਜੀ। ਪੰਜ ਤਿਆਰੇ ਜਿਹੜੇ ਸਨ ਉਹ ਇੰਡੀਆ ਦੇ ਸੁੱਟੇ ਗਏ ਨੇ, ਲੇਕਿਨ ਮੀਡੀਆ ਉਹਨਾਂ ਦਾ ਦੋ ਹੀ ਦੱਸਣ ਡਿਆ ਰਿਹਾ, ਦੋ ਤਿਆਰੇ ਡਿੱਗੇ ਨੇ।
ਤਿੰਨ ਤੇ ਰਾਫੇਲ ਨੇ, ਜਿਹਨਾਂ ਬਾਰੇ 'ਚ ਕਿਹਾ ਜਾਂਦਾ ਸੀਗਾ ਕਿ ਉਹ ਰਡਾਰ ਦੇ ਵਿੱਚ ਨਹੀਂ ਆਉਂਦੇ।
ਤੇ ਬਾਕੀ ਇਹ ਹੈ ਕਿ ਜੰਗ ਨੂੰ ਹਵਾ ਦੇਣਾ ਇੰਡੀਆ ਨੇ, ਮੋਦੀ ਨੇ ਸ਼ੁਰੂ ਕਰ ਦਿੱਤੀ ਹੈ। ਤੇ ਹੁਣ ਰੱਬ ਸੋਹਣਾ ਸੀ ਤੇ ਉਦੋਂ ਦਾ ਇਹੀ ਆਂਹਦੇ ਸਾਂ ਕਿ ਯਾਰ ਰੱਬ ਮਿਹਰ ਕਰੇ ਪੰਜਾਬ ਤੇ, ਪੰਜਾਬ ਚੜ੍ਹਦੀ ਕਲਾ 'ਚ ਰਵੇ, ਔਰ ਰਹਿਣਾ ਵੀ ਚਾਹੀਦਾ ਔਰ ਇਨਸ਼ਾਅੱਲਾ ਰਹੇਗਾ ਵੀ। ਲੇਕਿਨ ਮੋਦੀ ਨੇ ਇੱਕ ਘਿਨਾਉਣੀ ਹਰਕਤ ਹੋਰ ਵੀ ਕੀਤੀ ਹੈ। ਆਹ ਮਸਲਾ ਸੀ ਕਸ਼ਮੀਰ ਦਾ, ਮਤਲਬ ਟੈਨਸ਼ਨ ਸਨ ਉੱਥੇ, ਠੀਕ ਹੈ। ਪੰਜਾਬ ਵਿੱਚ ਬਹਾਵਲਪੁਰ, ਮੁਰੀਦਕੇ, ਇੱਥੇ ਜਾਣ ਬੁੱਝ ਕੇ ਜਿਹੜੇ ਨੇ ਹਮਲੇ ਕੀਤੇ ਗਏ ਨੇ, ਤਾਕਿ ਪੰਜਾਬ ਵੱਲੋਂ ਇੱਧਰੋਂ ਪਾਕਿਸਤਾਨ ਵਾਲੇ ਵੀ ਉੱਧਰਲੇ ਪੰਜਾਬ ਦੇ ਉੱਤੇ ਕੋਈ ਕਾਰਵਾਈ ਕਰਨ। ਮਕਸਦ ਤੇ ਇਹੀ ਹੈ ਨਾ ਮੋਦੀ ਦਾ ਕਿ ਪੰਜਾਬ ਵੱਲੋਂ ਇੱਥੇ ਅਸੀਂ ਪਹਿਲੇ ਵੀ ਆਂਹਦੇ ਸਾਂ ਕਿ ਰਾਜਸਥਾਨ ਦੇ ਨਾਲ ਤੇ ਅੱਗੇ ਗੁਜਰਾਤ ਦੇ ਨਾਲ ਵੀ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ। ਮੈਨੂੰ ਚਾਹੇ, ਕੀ ਨਾਮ ਹੈ, ਉੱਧਰ ਕਿਉਂ ਨਹੀਂ ਕੀਤੇ ਇਹਨਾਂ ਨੇ? ਲੇਕਿਨ ਪਾਕਿਸਤਾਨ ਨੂੰ ਚਾਹੀਦਾ ਕਿ ਰਿਸਪੌਂਡ ਕਰੇ ਉੱਥੇ ਗੁਜਰਾਤ ਵਾਲੇ ਪਾਸੇ, ਇੱਧਰ ਨਹੀਂ ਕਰਨਾ ਚਾਹੀਦਾ।
ਕਿਉਂਕਿ ਉਹ ਮੋਦੀ ਦਾ ਗੜ੍ਹ, ਉਹਨੂੰ ਪਤਾ ਲੱਗੇ ਕਿ ਤਕਲੀਫ ਕੀ ਚੀਜ਼ ਆ ਫਿਰ।
ਬਾਕੀ ਇਹ ਹੈ ਕਿ ਉਸ ਤੋਂ ਬਾਅਦ ਜੀ ਚਿੱਟੀਆਂ ਝੰਡੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਗਈਆਂ ਨੇ ਚੈੱਕ ਪੋਸਟਾਂ ਦੇ ਉੱਤੇ ਕਿ ਅਸੀਂ ਅਮਨ ਚਾਹੁੰਦੇ ਹਾਂ। ਪਹਿਲੇ ਹਮਲਾ ਕਰ ਲੈਂਦੇ ਹੋ, ਬਾਅਦ 'ਚ ਤੁਸੀਂ ਝੰਡੀਆਂ ਲਾ ਕੇ ਬਹਿ ਜਾਂਦੇ ਹੋ। ਸ਼ਰਮ ਆਉਣੀ ਚਾਹੀਦੀ ਹੈ ਮੋਦੀ ਨੂੰ। ਬਾਕੀ ਪੰਜਾਬੀਆਂ ਅੱਗੇ ਬੇਨਤੀ ਹੈ, ਰਿਕੁਐਸਟ ਹੈ ਕਿ ਆਪਾਂ ਨੂੰ ਮੋਦੀ ਦੀਆਂ ਗੱਲਾਂ 'ਚ ਆ ਕੇ, ਸਰਕਾਰਾਂ ਦੀਆਂ ਗੱਲਾਂ 'ਚ ਆ ਕੇ ਇੱਕ ਦੂਜੇ ਨਾਲ ਲੜਨਾ ਨਹੀਂ ਚਾਹੀਦਾ। ਉੱਤੋਂ ਪਤਾ ਇਹ ਲੱਗਣ ਡਿਆ ਕਿ ਇਹਨਾਂ ਨੇ ਕਰਤਾਰਪੁਰ ਕੋਰੀਡੋਰ ਵੀ ਬੰਦ ਕਰ ਦਿੱਤਾ ਹੈ। ਤੇ ਮਤਲਬ ਇਹ ਕਿ ਪੰਜਾਬੀਆਂ ਨੂੰ ਪੰਜਾਬੀਆਂ ਤੋਂ ਦੂਰ ਕਰਨ ਦੀ, ਵਿੱਥ ਪਾਉਣ ਦੀ ਜਿਹੜੀ ਉਹ ਪੂਰੀ ਕੋਸ਼ਿਸ਼ ਕੀਤੀ ਜਾਣ ਡਈ ਹੈ ਇਸ ਸਾਰੇ ਇੰਸੀਡੈਂਟ ਦੇ ਪਿੱਛੇ। ਬਾਕੀ ਆਪਣੇ ਕੋਲ ਇੱਕ ਵੀਡੀਓ ਆਇਆ, ਪਹਿਲੇ ਵੀਡੀਓ ਵੇਖ ਲੈਂਦੇ ਆਂ। ਤੇ جنہاں دا تے دل ہوئے گا، جیہڑے تے ساڈے نال ہون گے، جیہڑے سانوں بھرا مندے نیں، اوہ تے جیہڑے ایہہ ہویا کم، جیہڑے بچے شہید ہوئے نیں، اوہناں دی مذمت کرن گے، سانوں کمنٹ چ پتہ لگ جائے گا۔
آئے وی آ، تے ساڈے سردار ویریاں نے بڑے بہت کریٹیسائز کیتا اس چیز نوں۔
بالکل کیتے نیں، سانوں پتہ اے۔ بالکل نہیں ہونا چاہیدا سی۔ بڑے بھرا جیہڑے نیں اوہ کرن ڈئے نیں، بالکل نہیں سی ہونا چاہیدا ایہہ چیزاں جیہڑیاں نیں کہ معصوماں دا کی قصور، فیر سویلینز نوں جا کے ٹارگٹ کرنا، اوہناں نوں ٹارگٹ بناؤنا، مطلب۔
فیر سب توں بری گل کی کیتی ایہناں نے کہ مسجداں دے اتے اٹیک کیتا۔
کہ ریلیجیئس پوائنٹس دے اتے حملہ کرنا۔
اتے اٹیک کیتا ایہناں نے۔
اوہدا رزلٹ کی نکلے گا جی؟ ایدھروں کی ہوئے گا؟ ایدھروں اودھرلے مطلب جیہڑے مندر نیں اوہناں دے اتے اگر ہوندا اے حملہ، اسیں تے نہیں چاہندے کہ ہوئے۔ ویکھو جی، معصوماں دا کوئی قصور نہیں۔ اگر ایہہ ٹارگٹ کرن گے تے جیہڑی اوتھے آرمی دیاں تنصیبات نیں اوہناں نوں کرنا چاہیدا۔ اس توں علاوہ کسے سویلین دے اتے اٹیک نہیں کرنا چاہیدا، کیونکہ پاکستان ولوں وی ایہی جواب آؤن ڈئے نا بھرپور اپنے ٹائم تے، اسیں وی جواب داں گے، جواب داں گے۔ تے اوہ ہونا کتھے چاہیدا؟ اوہ اوتھے ہونا چاہیدا کہ جتھے ایہناں دے کوئی پروجیکٹ نوں نقصان پہنچے، نہ کہ کسے انسان نوں۔ انسانی زندگی نہیں ضائع ہونی چاہیدی۔ باقی چلو جی، آپاں پہلے ویڈیو اے اپنے کول اک، اوہ ویکھ لیندے آں کہ اوہدے چ کی گل بات کیتی گئی اے تے ویڈیو ول ودھنے آں۔
دنیا بھر دے وچ وسدے سموہ سکھاں نوں، ساڈے مائی بھائی، بزرگ، ماواں، بھیناں، بچے، ساریاں نوں، سموچی سکھ قوم نوں ساڈے اس ولکھن شو ਟਾਕਿੰਗ ਪੰਜਾਬ ਦੇ ਵਿੱਚ اج پاکستان اتے بھارت درمیان شروع ہوئی جنگ دے دوران اسیں ستلج ٹی وی دی سموچی ਟੀਮ ولوں ساریاں نوں گج وج کے فتح عرض کردے ہاں۔ جی آیاں نوں کہندے ہاں، واہگرو جی کا خالصہ، واہگرو جی کی فتح۔ کل دا ساڈا شو سی کہ انڈیا ਨੇ ਖਾਲਿਸਤਾਨੀਆਂ ਅਤੇ ਪਾਕਿਸਤਾਨੀਆਂ ਨੂੰ ਬੇਆਸ ਕਰ ਦਿੱਤਾ، ਨਿਰਾਸ਼ ਕਰ ਦਿੱਤਾ۔ ਪਰ ਮੈਨੂੰ ਲੱਗਦਾ ਕਿ ਕੱਲ੍ਹ ਦਾ ਸ਼ੋਅ ਜਿਵੇਂ ਮੋਦੀ ਨੇ ਬਿਲਕੁਲ ਆਪਣੇ ਘਰ ਦੇ ਟੀਵੀ ਤੇ ਵੱਡੀ ਸਕਰੀਨ ਤੇ ਦੇਖਿਆ ਹੋਵੇ। ਲੱਗਦਾ ਏਦਾਂ ਹੀ ਆ, ਪਰ ਕੁਛ ਵੀ ਹੋ ਸਕਦਾ। ਇਹ ਗੱਲ ਸੱਚ ਹੈ ਕਿ ਜੰਗ ਮੁਸਾਫਾ ਵੱਜਿਆ, ਰਣ ਘੂਰੇ ਨਗਾਰੇ ਚਾਵਲੇ, ਝੂਲਣ ਨੇਜੇ ਬੈਰਕਾਂ, ਨਿਸ਼ਾਨ ਲਸਣ ਲਸਾਵਲੇ। ਢੋਲ ਨਗਾਰੇ ਪਾਉਣ ਦੇ, ਉਂਗਣ ਜਾਣ ਜਟਾਵਲੇ, ਦੁਰਗਾ ਦਾਨੋ ਰਣ ਡਹੇ, ਖੇਤ ਵੱਜਣ ਨਾਦ ਪਿਹਾਵਲੇ, ਵੀਰ ਪਰੋਤੇ ਬਰਛੀਏ, ਜਣ ਡਾਲ ਚਮੂਟੇ ਆਵਲੇ, ਇਕ ਵੱਢੇ ਤੇਗੀਂ ਤੜਫੀਅਨ, ਮਦ ਪੀਤੇ ਲੋਟਣ ਬਾਵਲੇ, ਇਕ ਚੁਣ ਚੁਣ ਝਾੜ ਹੋ ਕੱਢੀਅਨ, ਰੇਤ ਵਿੱਚੋਂ ਸੋਏ ਨਾ ਡਾਵਲੇ। ਗਦਾ ਤ੍ਰਿਸ਼ੂਲਾਂ ਬਰਛੀਆਂ, ਤੀਰ ਵਗਣ ਖਰੇ ਉਤਾਵਲੇ, ਜਣ ਡੱਸੇ ਭੁਜੰਗਮ ਸਾਵਲੇ, ਮਰ ਜਾਵਣ ਵੀਰ ਰੁਹਾਵਲੇ।
تے جنگ مصافحہ بجھیا، رن گھورے نغارے چاولے، جھولے نیزے بیرکاں نشان لسن لساولے۔ چنڈی دی وار دے وچوں ایہہ اک شبد ہے جیہڑا وکھ وکھ موقعیاں دے اتے ہوئیاں جنگاں، سکھاں ولوں لڑیاں گئیاں جنگاں اتے سکھاں دے لئی لڑیاں گئیاں جنگاں تے سکھاں بارے لڑیاں گئیاں جنگاں، پنجاب دے میداناں دے وچ لڑیاں گئیاں جنگاں دی جیہڑی تصویر آ، اوہ ایس طریقے نال پیش کر دیندا۔ اس دے رنگ، اس دی درش چترن جیہڑا ہے، اوہ ایس طریقے نال بنھ دیندا۔ سو اج وی جو ہن تک دیاں خبراں ملیاں نیں، اوہدے چ عام جیہڑا درشک آ، عام جیہڑا ناگرک آ، یا جیہڑا اس جنگ بارے جس نے کدے سوچیا وی نہیں سی، اس نوں کچھ نہیں پتا۔ اس نوں ایداں لگ رہیا جیویں اگے وی جیہڑے پٹاکے پٹوکے چلدے رہندے نیں جنگ دے محاذ دے اتے، سرحداں دے اتے، ایہہ کچھ اوس قسم دی لڑائی ہے۔ ایہہ جیویں کارگل دے اتے قبضہ کرن موقعے ایہہ سارا کچھ ہویا سی، ایہہ کچھ اوس طرح دی لڑائی ہے، ایس طریقے دا سوچیا جا رہیا۔ پر جیہڑے ساڈا ایہہ پروگرام لگاتار پچھلے مہینیاں توں دیکھدے آ رہے نیں، اوہناں دے ذہن دے وچ، دماغ دے وچ ایہہ گل بالکل اوس درش نوں تروتازہ کر دین والی اتے چنڈی دی وار دا ایہہ جیہڑا اسیں شبد پڑھیا ہن، اس نوں اپنیاں اکھاں اگے اوسے طرح جیہڑا ہے لے آؤن دی اک جیہڑی اسیں کہاں گے کہ پرکریا، اس نوں ایہہ ہو بہو پکے ਤੌਰ ਦੇ ਉੱਤੇ ਸਾਡੇ ਸਾਹਮਣੇ اک جیویں وچھایا ہوندا نا صفحہ، تے ایہہ اوس طرح روپمان کردی ہے۔ سو ایہہ اوہ لوک تاں اس نوں سمجھ گئے نیں، جاندے نیں، جنگ شروع ہو گئی ہے۔ تے لیٹسٹ اپڈیٹ ہے کہ پاکستان دے ڈیفنس محکمے نے ہنے ہنے تھوڑی ਦੇਰ پہلاں اک بیان جاری کر کے کہیا کہ اوہناں نے بھارت دے پنج جیہڑے لڑاکو جہاز نیں، اوہ پھڑکا دتے نیں۔ اوہناں دے وچ دسیا جا رہیا کہ اک فرانس ولوں ہنے ہنے لیا، پچھلے 2-3 سالاں دے وچ نواں نکور جیہڑا جہاز سی اوہ لیا، رافال جیہڑا ہیگا، اوہنوں وی پھنڈیا گیا۔ ایہہ ہیگی تازہ جانکاری۔ پر اک گل اس دے وچ اسیں تہانوں دسیے کہ جیہڑیاں وکھ وکھ تھاواں دے اتے بھارت نے پہل، اسیں 2 دن پہلاں تاں دس کے ہٹے ہاں کہ جیہڑا پہل کروگا ماریا جاؤگا۔ سو ایہہ گل اسیں تہانوں باخوب طریقے دے نال دسدے ہاں تے ایہدے چ ساڈے کول جیہڑی ਜਾਣਕਾਰੀ ہے، اوہدے مطابق بھارت نے جیہڑا حملہ کیتا مظفرآباد چ، ایہہ پاکستان ایڈمنسٹریٹڈ کشمیر دے وچ آ مظفرآباد، ایتھے حملہ کیتا۔
ਦੋ ਮਿਜ਼ਾਈਲਾਂ ਸੁੱਟੀਆਂ ਭਾਰਤ ਨੇ। ਕੋਟਲੀ ਇੱਕ ਮਿਜ਼ਾਈਲ ਸੁੱਟੀ ਹੈ, اک ਗੁਲਪੁਰ, ਇਹ ਵੀ ਪਾਕਿਸਤਾਨ ਐਡਮਿਨਿਸਟ੍ਰੇਟਡ ਕਸ਼ਮੀਰ ਦੇ ਵਿੱਚ ਹੈ, ਗੁਲਪੁਰ ਵੀ ਤੇ ਕੋਟਲੀ ਵੀ। ਇੱਕ ਹੈ ਭਿੰਬਰ ਗੁਜਰਾਤ ਦੇ ਵਿੱਚ, ਜੰਮੂ ਤੋਂ ਥੋੜ੍ਹੀ ਦੂਰ ਹੀ ਪੈਂਦਾ, ਮੇਰਾ ਖਿਆਲ ਦੇ ਵਿੱਚ 100 ਕੁ ਕਿਲੋਮੀਟਰ ਆ, 100-150 ਕਿਲੋਮੀਟਰ ਹੈ ਭਿੰਬਰ, ਤੇ ਉੱਥੇ ਵੀ ਇੱਕ ਮਿਜ਼ਾਈਲ ਸੁੱਟੀ ਹੈ। ਇੱਕ ਮਿਜ਼ਾਈਲ ਸੁੱਟੀ ਆ ਸਿਆਲਕੋਟ, ਇਹ ਗੁਜਰਾਂਵਾਲਾ ਬਿਲਕੁਲ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਜਨਮ ਭੂਮੀ ਹੈ, ਉਹਦੇ ਨੇੜੇ ਹੀ ਆ ਸਿਆਲਕੋਟ, ਤੇ ਉੱਥੇ ਇੱਕ ਮਿਜ਼ਾਈਲ ਸੁੱਟੀ ਹੈ। ਇੱਕ ਲਾਹੌਰ ਦੇ ਬਿਲਕੁਲ ਨੇੜੇ ਹੈ ਮੁਰੀਦਕੇ, ਮੁਰੀਦਕੇ ਵਿਖੇ ਇੱਕ ਸੁੱਟੀ ਹੈ ਮਿਜ਼ਾਈਲ, ਤੇ ਇੱਕ ਮਿਜ਼ਾਈਲ ਸੁੱਟੀ ਹੈ ਬਹਾਵਲਪੁਰ। ਕਹਿਣ ਦਾ ਮਤਲਬ ਅਸੀਂ ਇਹ ਦੇਖਦੇ ਹਾਂ ਕਿ ਕਸ਼ਮੀਰ ਜਿਹੜਾ ਹੈ, ਪਾਕਿਸਤਾਨ ਐਡਮਿਨਿਸਟ੍ਰੇਟਡ ਕਸ਼ਮੀਰ ਹੈ, ਉੱਥੇ ਤਾਂ ਮਿਜ਼ਾਈਲਾਂ ਸਰ ਜਿਹੜੀਆਂ ਸੁੱਟੀਆਂ ਜਾਣੀਆਂ ਜਾਂ ਉੱਥੇ ਲੜਾਈ ਦਾ ਕਾਰਨ ਇੱਕ ਬਣਦਾ, ਪਰ ਇਹ ਲੜਾਈ ਉਹ ਲੜਾਈ ਨਹੀਂ ਹੈਗੀ। ਇਹ ਗੱਲ ਸਾਨੂੰ ਚਿੱਤ ਚੇਤਿਆਂ ਦੇ ਵਿੱਚ ਵਸਾ ਲੈਣੀ ਚਾਹੀਦੀ ਹੈ। ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਸਾਡਾ ਕੁੱਤਾ ਇਸ ਜੰਗ ਦੇ ਵਿੱਚ ਹੈ ਨਹੀਂ, ਸਾਨੂੰ ਇਹ ਜੰਗ, ਸਿੱਖਾਂ ਨੂੰ ਬਿਲਕੁਲ ਇਸ ਜੰਗ ਦੇ ਵਿੱਚ ਨਹੀਂ ਆਉਣਾ ਚਾਹੀਦਾ। ਪਰ ਜਿਹੜੇ ਮੁਰੀਦਕੇ ਅਤੇ ਬਹਾਵਲਪੁਰ ਹਮਲੇ ਹੋਏ ਨੇ, ਇਹ ਦੇਖਦੇ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਹੋਏ ਨੇ ਇਹ ਹਮਲੇ। ਤੇ ਪੰਜਾਬ, ਕਿਉਂਕਿ ਪੰਜਾਬ ਦਾ ਕੋਈ ਇਸ ਜੰਗ ਦੇ ਵਿੱਚ ਲੈਣਾ ਦੇਣਾ ਨਹੀਂ ਸੀ, ਪਰ ਇੰਡੀਅਨ ਸਟੇਟ ਵੱਲੋਂ ਜਾਣਬੁੱਝ ਕੇ ਪੰਜਾਬ ਦੇ ਵਿੱਚ ਵੀ ਹਮਲੇ ਕੀਤੇ ਗਏ ਨੇ, ਉੱਧਰਲੇ ਪੰਜਾਬ ਦੇ ਵਿੱਚ, ਲਹਿੰਦੇ ਪੰਜਾਬ 'ਚ। ਤੇ ਇਹ ਇੱਕ ਤਰੀਕੇ ਨਾਲ ਉਹ ਪਾਕਿਸਤਾਨ ਨੂੰ ਉਕਸਾਇਆ ਜਾ ਰਿਹਾ ਕਿ ਉਹ ਪੰਜਾਬ ਵਾਲੇ ਪਾਸੇ, ਜਿਹੜਾ ਭਾਰਤ ਦੇ ਕਬਜ਼ੇ ਹੇਠਲਾ ਪੰਜਾਬ ਆ, ਉੱਧਰਲੇ ਪਾਸੇ ਹਮਲਾ ਕਰੇ। ਪਰ ਕੀ ਹੈ ਕਿ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਘੰਟਿਆਂ ਦੇ ਵਿੱਚ ਕੀ ਹੁੰਦਾ। ਪਰ ਕਸ਼ਮੀਰ ਦੇ, ਦੋਵਾਂ ਕਸ਼ਮੀਰਾਂ ਦੇ ਵਿੱਚ ਜਿਹੜੀ ਸਰਹੱਦ ਹੈ, ਉਸ ਸਰਹੱਦ ਦੇ ਉੱਤੇ ਜਿਹੜੀ ਫੌਜ ਹੈ, ਆਰਮੀ ਹੈ, ਖਾਸ ਕਰਕੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜ਼ਮੀਨੀ ਫੌਜ ਹੁੰਦੀ ਹੈ ਜਿਹੜੀ, ਉਹਦੇ ਦਰਮਿਆਨ ਵੀ ਲੜਾਈ ਸ਼ੁਰੂ ਹੋ ਚੁੱਕੀ ਹੈ। ਮਤਲਬ ਹਵਾਈ ਫੌਜ ਦੇ ਨਾਲ ਨਾਲ ਜ਼ਮੀਨੀ ਫੌਜ ਨੇ ਵੀ ਇਸ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਹੁਣ ਅੱਗੇ ਚੱਲ ਕੇ ਇਹਦੇ ਬਾਰੇ ਕੀ ਹੋਊਗਾ, ਇਹ ਆਪਾਂ ਦੇਖਦੇ ਹਾਂ। ਅਮਰੀਕਾ ਦੇ ਜਿਹੜੇ ਕਹਾਂਗੇ ਕਿ ਹੈਗੇ ਨੇ ਮਾਰਕੋ ਰੂਬੀਓ, ਉਹਨਾਂ ਨੇ ਕਿਹਾ ਕਿ ਮੈਂ ਇਸ ਜੰਗ ਬਾਰੇ ਜਿਹੜੀ ਤਾਜ਼ਾ ਹਾਲਤ ਹੈ, ਉਸ ਦੇ ਉੱਤੇ ਬੜੀ ਤਿੱਖੀ ਨਜ਼ਰ ਰੱਖੀ ਹੋਈ ਹੈ ਤੇ ਲਗਾਤਾਰ ਇਸ ਨੂੰ ਮੈਂ ਦੇਖ ਰਿਹਾ ਤੇ ਇਹਦੇ ਬਾਰੇ ਮੈਨੂੰ ਉਮੀਦ ਹੈ ਕਿ ਦੋਵੇਂ ਧਿਰਾਂ ਗੱਲਬਾਤ ਦੀ ਟੇਬਲ ਦੇ ਉੱਤੇ ਆ ਕੇ ਜਿਹੜਾ ਹੈ ਮਸਲਾ ਨਿਬੇੜ ਲੈਣਗੀਆਂ ਤੇ ਅਸੀਂ ਇਸ ਦੇ ਬਾਰੇ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਸੋ ਇਹ ਗੱਲ ਕਹੀ ਆ ਮਾਰਕੋ ਰੂਬੀਓ ਨੇ।
تے ایہدے نال ہی اسیں ایہہ وی تہانوں جانکاری دئیے کہ بہاولپور جیہڑا حملہ کیتا گیا، اس دے وچ 30 بندیاں دے مارے جان دی جیہڑا ہے اوہ کیتی جاندی ہے، خدشہ پرگٹ کیتا جاندا۔ ایہہ موتاں ودھ وی سکدیاں نیں، گھٹ وی ہو سکدیاں نیں۔ پر ایہہ بہاولپور ہسپتال دے جیہڑے آنکڑے نیں، اوہ دس رہے نیں کہ بہاولپور دے وچ ایداں کیتا گیا۔ پر ایہدے نال ہی ایہہ دس دئیے کہ جیہڑے دو بھارتی جہاز نیں، اوہناں نوں بھارتی علاقے دے وچ ڈیگیا پاکستان نے۔ وڈی گل ایہہ ہے۔ اک وار ایہہ پتہ لگیا کہ بٹھنڈا دے نیڑے تیڑے کتے ڈیگیا گیا، کیونکہ بہاولپور اتے بٹھنڈا، مطلب ایدھرلی جیہڑی سرحد آ، اوہ نیڑے نیں آپس دے وچ۔ جے بہاولپور اٹیک کر کے اوہ جہاز جدوں واپس آ رہیا ہوؤگا تاں اوہ پھنڈیا گیا ہوؤگا۔ تے اک جہاز راجستھان دی سرحد دے نیڑے راجستھان دے وچ اک جہاز ڈیگیا پاکستان نے۔ سو ایتھوں اسیں اندازہ لا سکدے ہاں کہ ایہہ جنگ تکھی آ تے بہت زیادہ، مطلب پہلاں جیہڑے حملے کیتے سی، مظفرآباد دے وچ انڈیا نے حملہ کیتا سی تے اوہدے بارے جانکاری دتی سی انڈیا نے کہ اسیں جیہڑا ہے حملہ کر کے پاکستان دے اتے، پاکستان ਦੇ ਵਿੱਚ نو تھاواں ਦੇ اتے حملہ کیتا۔ انڈیا نے منیا سی، انڈیا دی سٹیٹمنٹ ہے ایہہ۔ تے اوہناں ਦੇ وچ 12 ਦਹਿਸ਼ਤਗਰਦਾਂ نوں، 12 ਟੈਰਰਿਸਟ ਨੂੰ ਮਾਰਿਆ۔ پر پاکستان دی جیہڑی منسٹری ہے، انفارمیشن تے براڈکاسٹنگ منسٹری ہے، اوہناں نے جانکاری دتی ہے کہ تن ਬੰਦੇ مارے گئے نیں، جنہاں چ اک چھوٹا بچہ وی ماریا گیا۔ سو اس دے بارے اوہناں نے جانکاری دتی ہے۔ تے پاکستان دے پردھان منتری شہباز شریف نے اک سٹیٹمنٹ دے وچ کہیا کہ بھارت نے ایہہ بہت کائرتا والا حملہ کیتا تے اس دے لئی پاکستان ٹھوکواں جواب دیوے گا۔ تے اس توں کجھ منٹاں دے اندر اندر ہی، ایہہ حملیاں توں کجھ دیر دے اندر اندر ہی، مینوں لگدا کہ ادھا کو گھنٹہ ہویا ہوؤگا، پاکستان نے اس دے بارے جوابی حملہ کیتا۔ ایہہ خبراں دی اسیں تصدیق نہیں کر سکدے۔ ایہہ وی خبر آ رہی ہے کہ پاکستان نے بھارتی قبਜ਼ੇ والے کشمیر دی ਰਾਜਧਾਨੀ ਸ਼੍ਰੀਨਗਰ ਦੇ ਏਅਰਪੋਰਟ ਦੇ ਉੱਤੇ ਵੀ, ਹਵਾਈ ਪੱਟੀ ਦੇ ਉੱਤੇ ਵੀ ਹਮਲਾ ਕੀਤਾ। ایہہ وی۔ پر جنگ ਦੇ ਵਿੱਚ ہن ਤੱਕ دوواں ਪਾਸਿਆਂ ਤੋਂ ਕਾਫੀ ਮਿਜ਼ਾਈਲਾਂ ਦਾਗੀਆਂ ਗਈਆਂ نیں، جنہاں ਦੇ ਨਾਲ ਭਾਰਤ ਦੇ پنج ਜਹਾਜ਼ਾਂ ਦਾ تصدیق ਸ਼ੁਦਾ ਨੁਕਸਾਨ ਹੋ ਚੁੱਕਿਆ, پنج ਜਹਾਜ਼ ਫੁੰਡੇ ਗਏ نیں۔ مطلب ਇਸ ਜੰਗ ਦੇ ਵਿੱਚ ਪਾਕਿਸਤਾਨ پنج ਗੋਲ ਕਰ ਚੁੱਕਿਆ ਤੇ ਭਾਰਤ ਨੇ ਹਾਲੇ ਕੋਈ ਵੀ ਗੋਲ ਨਹੀਂ ਕੀਤਾ। ਸੋ ਦੇਖਦੇ ਹਾਂ, ਜੰਗ ਵੈਸੇ ਹੋਣੀ ਨਹੀਂ ਚਾਹੀਦੀ ਹੈਗੀ ਤੇ ਅਸੀਂ ਤਾਂ ਇਸ ਜੰਗ ਦੇ ਵਿੱਚੋਂ ਬਿਲਕੁਲ ਇੱਕ ਪਾਸੇ ਹਾਂ। ਸਮੀਰਾ ਹੁਸੈਨ ਆ, ਦੱਖਣ ਏਸ਼ੀਆ ਦੇ ਵਿੱਚ ਪੱਤਰਕਾਰ ਭੈਣ ਆ ਸਾਡੀ ਤੇ جیہڑے ਚੋਟੀ ਦੇ ਅਦਾਰੇ ਨੇ, ਮੀਡੀਆ ਅਦਾਰੇ ਨੇ, اوہناਂ ਦੇ ਨਾਲ ਕੰਮ ਕਰਦੀ ਹੈ। BBC, Reuters ਤੇ جیہڑے ਅਲ ਜਜ਼ੀਰਾ, ਅਜਿਹੇ ਅਦਾਰਿਆਂ ਦੇ ਨਾਲ ਕੰਮ ਕਰਦੀ ਹੈ ਤੇ ਉਹਨਾਂ ਵੱਲੋਂ ਇਸ ਬਾਰੇ ਬਕਾਇਦਾ ਤੌਰ ਦੇ ਉੱਤੇ ਮਿੰਟ ਮਿੰਟ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਅਸੀਂ تہانوں ਦੱਸੀਏ ਕਿ 1960 ਦੀ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਸ ਨੂੰ ਸਸਪੈਂਡ ਕੀਤਾ ਭਾਰਤ ਨੇ। ਇਹਦੇ ਨਾਲ ਪਾਕਿਸਤਾਨ ਦੇ ਪਾਣੀ ਦੀ ਸਪਲਾਈ ਦਾ ਖਤਰਾ ਪੈਦਾ ਹੋ ਗਿਆ ਆਉਣ ਵਾਲੇ ਸਾਲਾਂ ਦੇ ਵਿੱਚ, ਤੇ ਇਸ ਨੂੰ ਪਾਕਿਸਤਾਨ ਨੇ ਐਕਟ ਆਫ ਵਾਰ ਐਲਾਨ ਕੀਤਾ ਸੀ ਤੇ ਇਸ ਨੂੰ ਗੰਭੀਰਤਾ ਦੇ ਨਾਲ ਲਿਆ ਸੀ। ਤੇ ਇਹ ਵੀ ਸਾਨੂੰ ਹੁਣੇ-ਹੁਣੇ ਖਬਰ ਮਿਲੀ ਹੈ ਕਿ ਜਦੋਂ ਭਾਰਤ ਨੇ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ, ਉਸ ਤੋਂ ਸਿਰਫ 1 ਘੰਟਾ ਪਹਿਲਾਂ ਟਰਕੀ ਦਾ ਇੱਕ ਬੇੜਾ ਸੀ, ਜਿਹੜਾ ਵੱਡਾ ਬੇੜਾ ਸੀ ਹਥਿਆਰਾਂ ਦਾ ਤੇ ਹੋਰ ਸਾਰੇ ਜੰਗੀ ਸਾਜ਼ੋ ਸਮਾਨ ਦਾ, ਉਹ ਪਾਕਿਸਤਾਨ ਦੇ ਵਿੱਚ ਉਤਰਿਆ ਸੀ। ਸੋ ਪਾਕਿਸਤਾਨ ਨੂੰ ਇਹ ਪਹਿਲਾਂ ਹੀ ਪਤਾ ਸੀ ਜਾਂ ਇੰਟੈਲੀਜੈਂਸ ਰਿਪੋਰਟਾਂ ਸਨ ਇਸ ਤਰੀਕੇ ਦੀਆਂ ਕਿ ਉਹ ਆਪਣੇ ਵੱਲੋਂ ਪੂਰੀ ਤਰ੍ਹਾਂ ਤਿਆਰ ਸੀ, ਤਾਂ
ਅੱਛਾ, ਤੇ ਥੋੜ੍ਹੀ ਜਿਹੀ ਗੱਲ ਕਰ ਲਈਏ ਹੁਣ, ਬਾਅਦ ਚ ਅੱਗੇ ਕੰਟੀਨਿਊ ਕਰਨੇ ਆ। ਸਰਦਾਰ ਜੀ ਬੜੀ ਵਧੀਆ ਮਤਲਬ ਗੱਲ, ਇਨਫੋਰਮੇਸ਼ਨ ਜਿਹੜੀ ਇਹ ਦੇ ਰਹੇ ਨੇ। ਅੱਛਾ, ਇੱਕ ਚੀਜ਼ ਤੇ ਕਿ ਇੰਡੀਅਨ ਮੀਡੀਆ ਦੇ ਉੱਤੇ ਤੁਹਾਨੂੰ ਇਹ ਚੀਜ਼ ਤੇ ਨਹੀਂ ਵੇਖਣ ਨੂੰ ਮਿਲੇਗੀ ਕਿ ਪੰਜ ਤਿਆਰੇ ਜਿਹੜੇ ਨੇ ਉਹਨਾਂ ਦੇ ਉਹ ਡੇਗੇ ਨੇ, ਮਾਰੇ ਗਏ ਨੇ, ਜਿਹੜੇ ਕਿ ਕਨਫਰਮਡ ਨੇ ਪੰਜ। ਉੱਥੇ ਦੀ ਆਵਾਮ ਜਿਹੜੀ ਹੈ, ਉੱਥੇ ਦੇ ਲੋਕ ਜਿਹੜੇ ਨੇ, ਕਿਉਂਕਿ ਵੀਡੀਓ ਵੀ ਫੇਸਬੁੱਕ ਤੇ ਆ ਗਈਆਂ ਨੇ, ਮੈਂ ਵੇਖੀਆਂ ਸਨ ਕਿ ਜਿੱਥੇ ਜਿੱਥੇ ਵੀ, ਬਠਿੰਡੇ ਵਾਲੀ ਵੀ ਆਈ ਹੈ, ਜਿਹਦੇ ਵਿੱਚ ਉਹ ਆਖਣ ਡਏ ਨੇ ਕਿ ਕੋਈ ਤਿਆਰਾ ਕ੍ਰੈਸ਼ ਕੀਤਾ ਰਾਤੀ 1 ਵਜੇ। 1 ਵਜੇ, ਟھیک ਹੈ, ਉਹਦੇ ਵਿੱਚ ਆਵਾਜ਼ ਆਉਣ ਡਈ ਹੈ ਕਿਉਂਕਿ ਉਹ ਪੰਜਾਬੀ ਏਰੀਆ, ਪੰਜਾਬੀ ਇਲਾਕਾ ਸੀ, ਇਹਦਾ ਮਤਲਬ ਪੰਜਾਬ ਵਿੱਚ ਹੀ ਕਿਤੇ ਉਹ ਵੀਡੀਓ ਰਿਕਾਰਡ ਹੋਈ ਹੈ ਤੇ ਜਿਹਦੇ ਵਿੱਚ ਉਹ ਡਏ ਸਨ ਕਿ 1 ਵਜੇ ਜਿਹੜਾ ਨਾ ਇਹ ਰਾਤੀ ਕ੍ਰੈਸ਼ ਹੋਇਆ ਤੇ ਬੜਾ ਜ਼ੋਰਦਾਰ ਧਮਾਕੇ ਨਾਲ ਜਿਹੜਾ ਨਾ ਥੱਲੇ ਡਿੱਗਿਆ ਤੇ ਉੱਥੇ ਉਹਨੂੰ ਨਿਸ਼ਾਨਾ ਬਣਾਇਆ ਗਿਆ। ਇਹ ਸਭ ਤੋਂ ਪਹਿਲੇ ਦੱਸ ਦਈਏ ਕਿ ਇਹ ਪਾਕਿਸਤਾਨ ਨੇ ਇਹ ਜਿਹੜੇ ਨੇ, ਇਹ JF-17 ਜਿਹੜੇ ਸਨ, ਉਹਨਾਂ ਦੇ ਜ਼ਰੀਏ ਇਹਨਾਂ ਨੇ ਫਾਇਰ ਕੀਤੇ ਨੇ। F-16 ਤੇ JF-17 use ਹੋਏ ਨੇ ਇਹਦੇ ਵਿੱਚ, ਔਰ JF-17 ਜਿਹੜਾ ਪਾਕਿਸਤਾਨ ਤੇ ਚਾਈਨਾ ਦਾ ਮੁਸ਼ਤਰਕਾ ਬਣਾਇਆ ਹੋਇਆ ਇੱਕ ਤਿਆਰਾ ਹੈ, ਜੈਟ ਹੈ। ਅੱਛਾ, ਉਹਦੇ ਵੱਲੋਂ ਫਿਰ ਉਹਦੇ ਵਿੱਚ ਇੰਸਟਾਲ ਕਰਨ ਵਾਸਤੇ ਚਾਈਨਾ ਵੱਲੋਂ P-15 missile ਜਿਹੜੇ ਨੇ ਉਹ ਦਿੱਤੇ ਗਏ ਸਨ ਪਾਕਿਸਤਾਨ ਨੂੰ। ਉਹ ਕੀ ਕਰਦੇ ਜੇ ਕਿ ਤੁਸੀਂ 250 ਤੋਂ 300 ਕਿਲੋਮੀਟਰ ਤੁਸੀਂ ਆਪਣੇ ਏਰੀਏ 'ਚੋਂ ਰਹਿ ਕੇ ਟਾਰਗੇਟ ਨੂੰ ਨਿਸ਼ਾਨਾ ਬਣਾ ਸਕਦੇ ਹੋ।
ਓ ਯਾਰ, ਕਮਾਲ।
ਮਤਲਬ ਉਹਦੇ ਜ਼ਰੀਏ ਸੁਣਨ ਵਿੱਚ ਆਉਣ ਡਿਆ ਕਿ ਇਹ ਜਿਹੜੇ ਨੇ ਤਿਆਰੇ ਡਿੱਗੇ ਨੇ, ਇਹਨਾਂ ਨੇ ਆਪਣੀ ਹਦੂਦ 'ਚ ਰਹਿ ਕੇ ਉਹਨਾਂ ਨੂੰ ਟਾਰਗੇਟ ਕੀਤਾ, ਟਾਰਗੇਟ ਕਰਕੇ ਸੁੱਟੇ ਨੇ ਉੱਥੋਂ। ਇਹ P-15 missile ਹੈ, ਇਹ ਇੰਨਾ ਜਦੀਦ ਮਿਜ਼ਾਈਲ ਹੈ ਕਿ ਕਹਿੰਦੇ ਨੇ ਕਿ ਇਹਨੂੰ ਤੁਸੀਂ ਇੱਕ ਵਾਰੀ ਬਸ ਟਾਰਗੇਟ ਦਾ ਜਿਹੜਾ ਹੈ ਨਾ ਉਹ ਮਤਲਬ ਸੈੱਟ ਕਰ ਦੇਣਾ, ਉਹ ਜਿੱਥੇ ਵੀ ਟਾਰਗੇਟ ਤੁਹਾਡਾ ਉੱਥੋਂ ਅੱਗੇ ਪਿੱਛੇ ਵੀ ਹੋ ਜਾਂਦਾ, ਉਹਨੇ ਉੱਥੇ ਉਹਨੂੰ ਟਾਰਗੇਟ ਕਰਨਾ, ਉਹਨੂੰ ਟਰੈਕਿੰਗ ਕਰਨਾ ਕਿ ਉਹਦੇ ਵਿੱਚ ਟਰੈਕਿੰਗ ਸਿਸਟਮ ਲੱਗਾ ਕਿ ਇਹਨੇ ਉਹਨੂੰ ਲੋਕੇਟ ਕਰਕੇ ਜਿੱਧਰ ਵੀ ਉਹ ਜਾ ਰਿਹਾ, ਉਹਦੇ ਪਿੱਛੇ ਹੀ ਜਾ ਕੇ ਹਿੱਟ ਕਰਨਾ ਉਹਨੂੰ।
ਟਰੈਕ ਕਮਾਲ।
ਤੇ ਬਾਕੀ ਵੇਖੋ ਜੀ, ਜੰਗ ਸੋਲਿਊਸ਼ਨ ਕੋਈ ਨਹੀਂ। ਉਧਰੋਂ ਇੰਡੀਆ ਨੇ, ਮੋਦੀ ਨੇ ਕਰਤਾ ਜੀ ਹਮਲਾ, ਇੱਧਰ ਮਾਸੂਮਾਂ ਦੀ ਜਾਨ ਗਈ। ਇੱਧਰੋਂ ਇਹਨਾਂ ਨੇ ਕਰਤਾ ਪੰਜ, ਸਰਦਾਰ ਜੀ ਕਹਿਣ ਡਏ ਜੀ 5-0 ਗੋਲ ਹੋ ਗਏ। ਸਾਨੂੰ ਕੋਈ ਗੋਲ ਦੀ ਬਰਤਰੀ ਨਹੀਂ ਚਾਹੀਦੀ, ਸਾਨੂੰ ਕੋਈ ਨਹੀਂ ਚਾਹੀਦਾ ਕਿ ਜੀ ਅਸੀਂ ਉਹਨਾਂ ਦੇ ਤਿਆਰੇ ਡੇਗੀਏ, ਅਸੀਂ ਉਹਨਾਂ ਦਾ ਇਹ ਕਰੀਏ, ਲੇਕਿਨ ਅਮਨ ਚਾਹੀਦਾ ਸੀ, ਅਮਨ ਚਾਹੀਦਾ ਸੀ ਜਿਹੜਾ ਕਿ ਪਾਮਾਲ ਕਰਤਾ।
فیر ਨੀਲਮ ਜੇਹਲਮ ਹਾਈਡਰੋ ਪ੍ਰੋਜੈਕਟ ਹੈ, ਅਸੀਂ ਆਪ ਗਏ ਆਂ ਟੂਰ ਤੇ ਜਦੋਂ ਕਸ਼ਮੀਰ, ਅਸੀਂ ਵੇਖ ਕੇ ਆਏ ਆਂ, ਅਸੀਂ ਉੱਥੇ ਤਸਵੀਰਾਂ ਖਿਚਾਈਆਂ ਨੇ।
ਬਿਲਕੁਲ।
ਉਹਦੇ ਉੱਤੇ ਵੀ ਇਹਨਾਂ ਨੇ ਅਟੈਕ ਕੀਤਾ।
ਅੱਛਾ।
ਜੇਹੜਾ ਕਿ ਬੜਾ ਹੀ اک ਸੰਜੀਦਾ ਮਸਲਾ ਹੈ ਕਿ ਤੁਸੀਂ ਕਿਸੇ ਮੁਲਕ ਦੇ ਪਾਣੀ ਨੂੰ, ਮਤਲਬ ਉਹਦੇ ਜੇਹੜੇ ਸੋਰਸਿਜ਼ ਨੇ ਉਹਨਾਂ ਦੇ ਉੱਤੇ ਜਦੋਂ ਅਟੈਕ ਕਰਦੇ ਹੋ, ਹਮਲਾ ਕਰਦੇ ਹੋ, ਤੇ ਉਹਨੂੰ ਬੜੀ ਗੰਭੀਰਤਾ ਨਾਲ ਤੇ ਸੀਰੀਅਸ ਲਿਆ ਜਾਂਦਾ ਹੈ। ਬਾਕੀ ਯਾਰ ਗੱਲ ਟੂ the point ਇਹੀ ਹੈ ਕਿ ਪੰਜਾਬ, ਪੰਜਾਬੀ, ਮਤਲਬ ਵੇਖੋ ਜੀ, ਜੇਹੜੇ ਉੱਧਰ ਦੇ ਪੰਜਾਬੀ ਨੇ, ਡੈਫੀਨੇਟਲੀ ਕੁਛ ਹੋਣਗੇ ਜੇਹੜੇ ਮਤਲਬ ਸਪੋਰਟ ਵੀ ਸ਼ਾਇਦ ਕਰਦੇ ਹੋਣ ਮੋਦੀ ਨੂੰ, ਉਹਨਾਂ ਦੇ ਨਾਲ, ਮੋਦੀ ਦੇ ਨਾਲ ਤਾਂ ਖੈਰ ਨਹੀਂ ਖਲੋਂਦੇ, ਆਪਣੇ ਮੁਲਕ ਦੇ ਨਾਲ ਹਰ ਬੰਦੇ ਨੇ ਖਲੋਣਾ ਹੈ।
ਹਾਂਜੀ।
ਠੀਕ ਹੈ, ਔਖਾ ਸੌਖਾ ਵੇਲਾ ਜਦੋਂ ਆਉਂਦਾ ਹੈ, ਸਾਨੂੰ ਵੀ ਆਪਣਿਆਂ ਦੇ ਨਾਲ ਖਲੋਣਾ, ਅਸੀਂ ਵੀ ਖਲੋਣਾ ਹੈ, ਉਹਨਾਂ ਨੇ ਵੀ ਖਲੋਣਾ ਹੈ। ਤੇ ਉਹਨਾਂ ਦਾ ਹੱਕ ਬਣਦਾ ਹੈ, ਉਹ ਉੱਧਰੋਂ ਮਤਲਬ ਕਰਨਗੇ, ਪ੍ਰੋਟੈਸਟ ਕਰਨ ਕਿ ਜੀ ਜੰਗ ਨਹੀਂ ਹੋਣੀ ਚਾਹੀਦੀ, ਤੇ ਸਾਡਾ ਇਹ ਬਣਦਾ ਕਿ ਅਸੀਂ ਇੱਧਰੋਂ ਕਰੀਏ। ਦੇਖੋ ਜੀ, ਸਾਡੇ ਤੇ ਜੰਗ ਕੋਈ ਬੈਨੀਫਿਟ ਹੈ ਹੀ ਨਹੀਂ ਜੰਗ ਦਾ, ਪੰਜਾਬੀਆਂ ਵਾਸਤੇ ਤਾਂ ਕੋਈ ਬੈਨੀਫਿਟ ਹੈ ਹੀ ਨਹੀਂ। ਤੇ ਜੰਗ ਜੇਹੜੀ ਹੈ, ਉਹਨਾਂ ਲਈ ਸੋਲਿਊਸ਼ਨ ਵੀ ਕੋਈ ਨਹੀਂ ਕਿਸੇ ਚੀਜ਼ ਦਾ।
ਮਤਲਬ ਮਿਲ ਜੁਲ ਕੇ ਕਰਨਾ ਪੈਣਾ ਵਾ। ਅਸੀਂ ਇੱਧਰੋਂ ਉਹ ਚੜ੍ਹਦਾ ਪੰਜਾਬ ਬਚਾਨੇ ਆਂ, ਠੀਕ ਹੈ ਨਾ?
ਬਿਲਕੁਲ ਯਾਰ, ਗਲ ਇਹ ਹੈ ਕਿ ਹੁਣ ਇਨਵੋਲਵਮੈਂਟ ਵਿੱਚ ਪੰਜਾਬ ਹੋ ਗਿਆ ਨਾ, ਹਾਂ। ਤੇ ਇੱਧਰੋਂ ਅਗਰ ਕੱਲ੍ਹ ਨੂੰ ਪੰਜਾਬ ਦੇ ਉੱਤੇ ਕੋਈ ਮਤਲਬ ਹੁੰਦਾ ਹੈ, ਵਾਕਿਆ ਹੁੰਦਾ ਹੈ, ਤੇ ਡੈਫੀਨੇਟਲੀ ਸਾਨੂੰ ਦੁੱਖ ਲੱਗੇਗਾ ਯਾਰ, ਉੱਥੇ ਸਾਡੇ ਪੰਜਾਬੀ ਭਰਾਵਾਂ ਤੇ ਹੋਣ ਡਿਆ। ਹਾਂ, ਮੈਂ ਇਹ ਆਖਾਂਗਾ ਜੇ ਕੋਈ ਰਿਸਪੌਂਡ ਕਰਨਾ ਹੈ, ਹੋਰ ਬਥੇਰਾ ਇਲਾਕਾ ਪਿਆ, ਰਾਜਸਥਾਨ ਤੋਂ ਲੈ ਕੇ ਉਹ ਅਵਲ ਤੇ ਗੁਜਰਾਤ ਵੱਲ ਕਰੋ ਜਾ ਕੇ, ਕਿ ਟਾਰਗੇਟ ਕਰੋ ਤੇ ਗੁਜਰਾਤ ਵੱਲ ਕਰੋ, ਉਹਨਾਂ ਨੂੰ ਪਤਾ ਲੱਗੇ।
ਤਕਲੀਫ ਸਭ ਤੋਂ ਜ਼ਿਆਦਾ ਉੱਧਰ ਹੋਣੀ ਹੈ।
ਉੱਥੇ ਹੋਣੀ ਹੈ, ਉੱਥੇ ਹੋਣੀ ਹੈ। ਇਹ ਪੰਜਾਬ ਤੇ ਜੇ ਪਾਕਿਸਤਾਨ ਵੱਲੋਂ ਇੱਧਰੋਂ ਏਅਰ ਫੋਰਸ ਵੱਲੋਂ ਜੇਹੜਾ ਪੰਜਾਬ ਦੇ ਉੱਤੇ ਕੁਛ ਹਮਲਾ ਹੁੰਦਾ ਹੈ, ਤੇ ਪੰਜਾਬ ਦੀ ਉਹਨੂੰ, ਮੋਦੀ ਨੂੰ ਤਕਲੀਫ ਨਹੀਂ ਹੋਣੀ, ਖੁਸ਼ੀ ਹੋਣੀ ਹੈ।
ਹਾਂ, ਹਾਂ।
ਕਿ ਦੁਸ਼ਮਣੀ, ਜੋ ਫੁੱਟ ਪਾਣਾ ਚਾਹੁੰਦਾ ਸੀ ਦੋਵਾਂ ਦੇ ਵਿੱਚ, ਲੜਾਉਣਾ ਚਾਹੁੰਦਾ ਹੈ, ਜੋ اک ਸਾਡਾ ਪਿਆਰ ਆਪਸ 'ਚ ਬਣਿਆ ਹੈ ਤੇ ਸੰਗਤਾਂ ਦੇ ਨਾਲ ਤੇ اک ਦੂਜੇ ਦੇ ਨਾਲ, ਉਹ ਉਹਨੂੰ ਨੁਕਸਾਨ ਅੱਪੜਨਾ ਹੈ, ਉਹਨੂੰ
ਉਹ ਇਸ ਚੀਜ਼ ਤੋਂ ਸੜਦਾ ਵਾ ਕਿ ਚਲੋ ਇਹਨਾਂ ਨੂੰ ਅੱਗੇ ਕਰਦੇ ਆਂ, ਇਹ ਆਪਸ 'ਚ ਲੜਨ ਮਰਨ।
ਸਰ, ਉਹ ਆਂਹਦਾ ਕਿ ਪੰਜਾਬੀ ਚੁੱਪ ਹੋ ਕੇ ਬਹਿ ਜਾਣਗੇ, ਆਵਾਜ਼ ਨਾ ਚੁੱਕਣਗੇ। ਪਾਕਿਸਤਾਨ ਨੂੰ ਉਹ ਪੂਰੀ ਤਰ੍ਹਾਂ ਆਖਣ ਡਿਆ ਕਿ ਤੁਸੀਂ ਹਮਲਾ ਕਰੋ, ਪੰਜਾਬ ਦੇ ਉੱਤੇ ਕਰੋ ਹਮਲਾ, ਪੰਜਾਬ ਤੇ ਤੁਹਾਨੂੰ ਇਜਾਜ਼ਤ ਹੈ, ਤੁਸੀਂ ਕਰੋ। ਪਰ ਇਹ ਜੇਹੜਾ ਨਾ, ਨਹੀਂ ਹੋਣਾ ਚਾਹੀਦਾ। ਬਾਕੀ ਰਾਤ ਦੇ ਹਨੇਰੇ ਦੇ ਵਿੱਚ ਤੇ ਮਾਸੂਮ ਸੁੱਤਿਆਂ ਦੇ ਉੱਤੇ ਹਮਲਾ ਕਰਨਾ, <laughs> ਕਿਆ ਸਲੂਟ ਹੈ ਯਾਰ ਤੈਨੂੰ, ਕਿੱਡਾ ਬਹਾਦਰ ਹੈ ਤੂੰ, ਹੈਂ?
ਬਹਾਦਰ ਆ ਯਾਰ, ਬਹਾਦਰ।
ਤੂੰ ਤੇ ਦੁਸ਼ਮਣੀ ਦੇ ਵੀ ਕਾਬਲ ਨਹੀਂ ਗਾ, ਯਕੀਨ ਕਰ, ਤੂੰ ਦੁਸ਼ਮਣੀ ਦੇ ਕਾਬਲ ਨਹੀਂ ਮੋਦੀ, ਬੇਗੈਰਤ ਇਨਸਾਨ, ਤੂੰ ਦੁਸ਼ਮਣੀ ਦੇ ਕਾਬਲ ਨਹੀਂ ਗਾ ਕਿ ਸੁੱਤੇ ਬੱਚਿਆਂ ਦੇ ਉੱਤੇ ਤੂੰ ਆ ਕੇ ਤੇ, ਓਏ, ਇੰਨਾ ਹੀ ਹੈ ਤੇ ਇੰਨੀਆਂ ਹੀ ਤੇਰੀਆਂ ਬੜ੍ਹਕਾਂ ਨੇ ਬਸ ਕਿ ਸੁੱਤਿਆਂ ਪਿਆਂ ਤੇ ਰਾਤ ਦੇ ਟਾਈਮ ਹੈ, ਹੈਂ? ਦਿਨ ਦੇ ਟਾਈਮ ਕੀ ਡਰ ਲੱਗਦਾ ਸੀ ਆਉਣ ਤੋਂ ਤੈਨੂੰ? ਤੇ ਅਗਲਿਆਂ ਨੇ ਰਾਤ ਨੂੰ ਵੀ ਪੇਲ ਤਾ, ਹੈਂ?
ਆਹੋ।
ਬਾਕੀ ਇਹ ਹੈ ਕਿ ਯਾਰ ਫੇਰ ਗੁੱਸਾ ਆ ਜਾਂਦਾ ਹੈ ਚੀਜ਼ਾਂ ਨੂੰ ਵੇਖ ਕੇ। ਮੈਨੂੰ ਉਦਣ ਵੀ ਜਦੋਂ ਪਹਿਲਗਾਮ 'ਚ ਹੋਇਆ ਸੀ, ਉਦਣ ਵੀ ਮੇਰੇ ਵੀਡੀਓ ਪਿਆ ਹੈ, ਮੈਂ ਉਦਣ ਵੀ ਗੁੱਸੇ 'ਚ ਕੀਤੀ ਸੀ ਕਿ ਉਹਨਾਂ ਨੂੰ ਟੰਗਣਾ ਚਾਹੀਦਾ ਹੈ ਜਿਨ੍ਹਾਂ ਨੇ ਕੀਤਾ ਹੈ। ਠੀਕ ਹੈ, ਮਾਸੂਮਾਂ ਨੂੰ, ਉਹਨਾਂ ਨੂੰ ਫੈਮਲੀਆਂ ਦੇ ਨਾਲ ਜੇਹੜੇ ਗਏ ਸਨ, ਜਿਨ੍ਹਾਂ ਦੀਆਂ ਬੀਵੀਆਂ ਰੋਣ ਡਈਆਂ ਸਨ ਕਿ ਕੀ ਉਮੀਦਾਂ ਲੈ ਕੇ ਉਹ ਗਏ ਸਨ ਪਹਿਲਗਾਮ 'ਚ, ਤੇ ਅੱਜ ਵੀ ਓਨਾ ਹੀ ਗੁੱਸਾ ਹੈ ਕਿ ਜੋ ਇਹਨਾਂ ਨੇ ਕੀਤਾ ਹੈ। ਲੇਕਿਨ ਚੀਜ਼ ਇਹ ਹੈ ਕਿ ਉਹਨਾਂ ਦੇ ਵਿੱਚ ਉਹ ਦਹਿਸ਼ਤਗਰਦ ਜੇਹੜੇ ਸਨ, ਇਹਨਾਂ ਨਾਲ ਮੋਦੀ ਨਾਲੋਂ 100 ਗੁਣਾ ਚੰਗੇ ਨੇ।
ਮਾਸੂਮ ਬੱਚਿਆਂ ਨੂੰ اوہناں ਨੇ ਛੱਡیا، اوہناں ਨੇ ਔਰਤਾਂ ਨੂੰ ਛੱਡਿਆ, ਔਰਤਾਂ ਤੇ ਹੱਥ ਨਹੀਂ ਚੁੱਕیا۔
ਮਰਦਾਂ ਨਾਲ ਲੜੇ ہیگے آ۔
ਇਸ ਕਮੀਨੇ ਖਬੀਸ ਨੇ۔
ਬੇਸ਼ੱਕ ਕੀਤਾ اوہناں ਨੇ ਵੀ ਗਲਤ۔
غلط ہے نا، ਗਲਤ ਕੀਤਾ ਯਾਰ۔ ਮਾਸੂਮ ਨੂੰ, ਕਿਸੇ ਬੱਚੇ ਨੂੰ ਨਿਹੱਥੇ ਨੂੰ ਮਾਰਨਾ ਕਿੱਥੇ ਦਾ ਉਹ ਹੈ ਮਤਲਬ?
ਸ਼ੈਤਾਨ ਨੇ ਪਹਿਲੇ ਤੇ ਸਾਡੇ ਰਿਲੀਜੀਅਸ, ਸਾਡੀ ਮਸਜਿਦਾਂ ਤੇ ਅਟੈਕ ਕੀਤਾ, ਫਿਰ ਸ਼ਹੀਦ ਵੀ اوہناں ਨੂੰ ਕੀਤਾ جیہڑے ਵਿਚਾਰੇ ਹਲੇ ਆਪ ਤੁਰਨ ਫਿਰਨ ਦੇ ਕਾਬਿਲ ਨਹੀਂ ਸੀ, ایڈے ਛੋਟੇ ਛੋਟੇ ਬੱਚੇ۔
ਜਿਨ੍ਹਾਂ ਨੂੰ ਪਤਾ ਹੀ ਨਹੀਂ ਜੰਗ ਹੁੰਦੀ ਕੀ ਹੈ, ਜਿਹੜਾ ਜੰਗ ਦੇ ਨਾਂ ਤੇ ਖੁਸ਼ੀਆਂ ਮਨਾਉਂਦੇ ਫਿਰਦੇ ਹਨ ਬੱਚੇ, ਜਿਨ੍ਹਾਂ ਨੂੰ ਇਹ ਪਤਾ ਉਹ ਜੰਗ ਲੱਗ ਗਈ, ਉਹ ਜੰਗ ਹੋ ਗਈ, ਉਹ ਬੱਚੇ ਹੈਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਕਿ ਜੰਗ ਅਸਲ 'ਚ ਹੁੰਦੀ ਕੀ, اوہناਂ ਦੀਆਂ ਜ਼ਿੰਦਗੀਆਂ ਜਿਹੜੀਆਂ ਨੇ ਲੈ ਗਏ ਨੇ ਜ਼ਾਲਮ ਦੇ ਬੱਚੇ ਨਹੀਂ ਕਹਤੇ। ਚਲੋ ਅਗਲੇ ਵੀਡੀਓ 'ਚ ਆਪਾਂ ਆਉਂਦੇ ਹਾਂ। ਬਾਕੀ ਕਿਸੇ ਨੂੰ ਭਰਾ ਨੂੰ ਕੋਈ ਗੱਲ ਜਿਹੜੀ ਹੈ ਕੋਈ ਕੌੜੀ ਤੱਤੀ ਲੱਗੀ ਹੋਏ ਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ। ਵੇਖੋ ਜੀ, ਇਹ ਮਾਮਲਾ ਹੀ ਐਵੇਂ ਦਾ, ਅਸੀਂ ਡੈਫੀਨੇਟਲੀ ਆਪਣੀ ਫੌਜ ਦੇ ਨਾਲ, ਆਪਣੇ ਮੁਲਕ ਦੇ ਨਾਲ ਅਸੀਂ ਖਲੋਣਾ ਹੈ, ਅਸੀਂ ਉਹਨੂੰ ਬੈਕ ਕਰਨਾ ਹੈ, ਅਸੀਂ ਉਹਨੂੰ ਸਪੋਰਟ ਕਰਨਾ ਹੈ। ਜੇ ਸਾਡੇ ਤੇ ਕੋਈ ਹਮਲਾ ਕਰੇਗਾ ਤੇ ਅਸੀਂ ਉਹਦੀਆਂ ਕੋਈ ਤਾਰੀਫਾਂ ਜਾਂ ਫੁੱਲ ਨਹੀਂ ਬੰਨ੍ਹਾਂਗੇ, ਅਸੀਂ ਉਹਦੀ ਲਾਹਨ ਤਾਨ ਕਰ ਦਾਂਗੇ ਔਰ ਉਹਨੂੰ ਦੱਸਾਂਗੇ ਕਿ ਜਵਾਬ ਕਿਵੇਂ ਦਈਦਾ ਹੈ। ٹھیک ہے، ਅਸੀਂ ਜਵਾਬ ਦੇਣਾ ਵੀ ਜਾਣਦੇ ਹਾਂ ਤੇ ਜਵਾਬ ਦਿੱਤਾ ਵੀ ਹੈ। ਔਰ ਹੁਣ ਜੇ ਹੈ ਹਿੰਮਤ ਤੇ ਗੋਦੀ ਮੀਡੀਆ ਨੂੰ ਆਖੋ ਵਿਖਾਏ, ਗੋਦੀ ਮੀਡੀਆ ਨੂੰ ਆਖੋ ਕਿ ਵਿਖਾਏ ਕਿੰਨੇ ਡਿੱਗੇ ਨੇ ਜਹਾਜ਼, ਨਾਲੇ ਆਪਣੇ ਜਹਾਜ਼ ਗਿਣ ਕੇ ਪੂਰੇ ਕਰ ਲਏ।
ਪੰਜ ਹੀ ਦੱਸ ਰਹੇ, 10 ਤੋਂ 12 ਤਿਆਰੇ ਟੋਟਲ।
ਉਹਨਾਂ ਉਹ ਵੀ ਉਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਸਿਰਫ ਉਹਨਾਂ ਨੂੰ ਟਾਰਗੇਟ ਕੀਤਾ। ਵੈਸੇ ਉਧਰੋਂ ਆਂਹਦੇ ਨੇ ਬੜੀ ਤਾਦਾਦ ਦੇ ਵਿੱਚ ਜਿਹੜੇ ਨੇ ਰਡਾਰਸ ਦੇ ਵਿੱਚ ਜਿਹੜੇ ਆਏ ਨੇ, ਉਹ ਬਹੁਤ ਜ਼ਿਆਦਾ ਸਨ, ਮਤਲਬ ਤਕਰੀਬਨ 40-50 ਜੈਟ ਜਿਹੜੇ ਨੇ ਉਧਰੋਂ ਉੱਡੇ ਨੇ ਉਸ ਟਾਈਮ ਦੇ ਵਿੱਚ। ਤੇ ਲੇਕਿਨ ਇਹ ਜਿਹੜੇ ਪੰਜ ਉਹ ਸਨ ਜਿਹੜੇ ਨੇ ਵਾਇਲੇਸ਼ਨ ਕੀਤੀ ਹੈ।
80 ਜਹਾਜ਼ਾਂ ਨੇ ਅਟੈਕ ਕੀਤਾ ਵਾ, ਠੀਕ ਹੈ। ਹਾਂ। ਬਾਕੀ 10-12 ਤੇ ਆ ਗਏ ਤੇ ਬਾਕੀ ਇਹਨੂੰ ਕਹੋ ਜੇ ਇੰਨੀ ਤੇਰੀ ਗੈਰਤ ਸੀਗੀ, ਐਡਾ ਤੂੰ ਬਹਾਦਰ ਸੀਗਾ, ਤੇ ਫਿਰ ਚਿੱਟੇ ਜਿਹੇ ਝੰਡੇ ਕਿਉਂ ਲਾ ਤੇ?
ਹਾਂ। ਹੈਂ? ਫੇਰ ਉਸ ਤੋਂ ਬਾਅਦ ਚਿੱਟੇ ਝੰਡੇ ਚੌਕੀਆਂ ਦੇ ਉੱਤੇ ਲਾ ਦਿੱਤੇ ਜੀ, ਅਸੀਂ ਅਮਨ ਚਾਹੁੰਦੇ ਹਾਂ, ਅਸੀਂ ਤਸਲੀਮ ਕਰਨੇ ਆਂ। ਚਿੱਟੇ ਝੰਡੇ ਦਾ ਮਤਲਬ ਕੀ ਹੁੰਦਾ ਹੈ ਕਿ ਜੀ ਜੰਗ ਅਸੀਂ ਹਾਰ ਗਏ, ਸਾਨੂੰ ਮਾਫ ਕਰ ਦਿਓ, ਅਸੀਂ ਜੰਗ ਨਹੀਂ ਚਾਹੁੰਦੇ। ਕਿ ਪਹਿਲੇ ਤੁਸੀਂ ਹਮਲਾ ਕਰ ਲਏ ਹੋ, ਨਾਲ ਹੀ ਤੁਸੀਂ ਝੰਡੇ ਲਾ ਦਿੱਤੇ ਨੇ। ਬਾਕੀ ਇਹ ਹੈ ਕਿ ਇਹ ਉਹੀ ਜੇਕਰ ਇਹਦੇ ਪਿੱਛੇ ਪੋਲੀਟੀਕਲ ਐਂਗਲ ਨਾਲ ਇਹਨੂੰ ਵੇਖੀਏ ਤਾਂ ਡੈਫੀਨੇਟਲੀ ਉਹੀ ਜਿਹੜਾ ਅਮਰੀਕਾ ਆਂਹਦਾ ਸੀ ਜੀ, ਇੱਕ ਹਮਲਾ ਪਾਕਿਸਤਾਨ ਨੂੰ ਆਂਹਦਾ ਸੀ ਜੀ, ਤੁਸੀਂ ਇੰਡੀਆ ਨੂੰ ਕਰ ਲੈਣ ਦੇਵੋ, ٹھیک ਹੈ। ਹੁਣ ਉਸ ਤੋਂ ਬਾਅਦ ਜਿਹੜਾ ਸਕੂਨ ਨਾਲ, ਪਰ ਇਹਨਾਂ ਨੇ ਮੈਨੂੰ ਨਹੀਂ ਲੱਗਦਾ ਕਿ ਭਾਈ ਜਾਨ ਇੱਥੇ ਜੇ ਤੁਸੀਂ ਆਖੋਗੇ ਨਾ ਕਿ ਸਰਕਾਰ ਨੇ ਤੇ ਸਰਕਾਰ ਦਾ ਕੋਈ ਚੱਲਦਾ, ਸਰਕਾਰ ਦਾ ਤਾਂ ਪਹਿਲੇ ਹੀ ਤੁਸੀਂ ਆਂਹਦੇ ਹੋ ਪਾਕਿਸਤਾਨ 'ਚ ਸਰਕਾਰ ਤੇ ਸਰਕਾਰਾਂ ਦੀ ਹੈ ਤੇ ਉਹਨਾਂ ਦੀ ਆਪਣੀ ਮੌਜ ਮਸਤੀ ਹੈ, ਉਹ ਕਿੱਧਰ ਨੂੰ ਕੀ ਕਰ ਦੇਣ ਫੜ ਕੇ। ਪੰਗਾ ਵੀ ਉਹਨਾਂ ਨਾਲ ਲਿਆ ਹੈ ਜਿੱਥੇ ਗੌਰਮੈਂਟ ਹੀ ਕੋਈ ਨਹੀਂ ਗੀ। ਆਹੋ। ਜਿੱਥੇ ਗੌਰਮੈਂਟ ਹੀ ਕੋਈ ਨਹੀਂ ਗੀ, ਉੱਥੇ ਪੰਗਾ ਲੈ ਲਿਆ ਤੁਸੀਂ।
ਸਹੀ ਗੱਲ।
ਜਿੱਥੇ ਉਹ ਆਪ ਗੌਰਮੈਂਟ, ਜਿਨ੍ਹਾਂ ਨੂੰ ਕਿਸੇ ਦੀ ਇਜਾਜ਼ਤ ਦੀ ਲੋੜ ਹੀ ਨਹੀਂ ਗੀ।
ਜਿਨ੍ਹਾਂ ਨੂੰ ਸਮਝਾਉਣ ਵਾਲਾ ਹੀ ਕੋਈ ਨਹੀਂ ਹੈਗਾ।
ਜਿਨ੍ਹਾਂ ਨੂੰ ਦੱਸਣ ਪੁੱਛਣ ਵਾਲਾ ਹੀ ਕੋਈ ਨਹੀਂ ਗਾ ਕਿ ਭਾਈ ਜੀ ਕੀ ਕਰਨਾ ਹੈ। ਉਹਨਾਂ ਨੇ ਕਿਹਦੇ ਕੋਲੋਂ ਪੁੱਛਣਾ ਹੈ?
ਉਹਨਾਂ ਨੇ ਤਾਂ
ਇਹ ਫੌਰਨ ਜਿਹੜਾ ਜਵਾਬ ਤੇ ਹਮਲਾ ਤੇ ਜਹਾਜ਼ ਡੇਗ ਦਿੱਤੇ ਗਏ ਨੇ, ਕੀ ਉਹ ਇਜਾਜ਼ਤ ਲੈਣ ਗਏ ਸਨ, ਪੁੱਛਣ ਗਏ? ਨਹੀਂ, ਉਸੇ ਟਾਈਮ ਉਹਨਾਂ ਜਵਾਬ ਦਿੱਤਾ। ਉਸੇ ਟਾਈਮ ਜਵਾਬ ਦਿੱਤਾ।
ਤੇ ਜੇ ਉਹਨਾਂ ਦਾ ਕਿਤੇ ਦਿਮਾਗ ਫਿਰਿਆ ਹੁੰਦਾ, ਉਹਨਾਂ ਨੇ ਕਹਿਣਾ ਸੀ ਚਲੋ ਹੁਣ ਵਧੋ ਅੱਗੇ ਹੁਣ।
ਯਾਰ ਨਹੀਂ ਹੋਣਾ ਚਾਹੀਦਾ ਨਾ, ਇੱਕ ਚੀਜ਼ ਹੈ, ਉਧਰ ਵੀ ਬੱਚੇ ਨਹੀਂ ਗੇ, ਮਾਸੂਮ ਨਹੀਂ ਗੇ?
ਯਾਰ ਇਹੀ ਤੇ ਗੱਲ
ਇੱਕ ਚੀਜ਼ ਹੈ ਕਿ ਹੁਣ ਜਿਵੇਂ ਉਹਨਾਂ ਨੇ ਆਬਾਦੀ ਨੂੰ, ਸਿਵੀਲੀਅਨ ਨੂੰ ਨਿਸ਼ਾਨਾ ਬਣਾਇਆ ਕਿ ਅਸੀਂ ਆਹਨੇ ਆ ਕਿ اوہناਂ ਦੇ ਸਿਵੀਲੀਅਨ ਮਾਰੋ؟ ਨਹੀਂ، ਨਹੀਂ, ਦਿਲ ਈ ਨਹੀਂ ਮੰਨਦਾ ਯਾਰ, ਦਿਲ ਈ ਨਹੀਂ ਮੰਨਦਾ
اوہ۔ ਸਾਡੇ ਇਸਲਾਮ ਦੇ ਵਿੱਚ ਹੈ ਈ ਨਹੀਂ اوہ ਔਰਤ ਤੇ ਬੱਚੇ ਤੇ ਬਜ਼ੁਰਗ ਤੇ ਜ਼ੁਲਮ ਕਰਨਾ। ਸਾਡੇ ਇਸਲਾਮ ਈ ਨਹੀਂ ਇਜਾਜ਼ਤ ਦਿੰਦਾ।
ਕੋਈ ਵੀ ਮਜ਼ਹਬ ਨਹੀਂ ਦਿੰਦਾ, ਕੋਈ ਵੀ ਮਜ਼ਹਬ ਨਹੀਂ ਦਿੰਦਾ। ਮੈਂ ਜਿੰਨਾ ਸਟੱਡੀ ਸਿੱਖੀਜ਼ਮ ਨੂੰ ਕੀਤਾ, ਸਿੱਖ ਮਤਲਬ ਰਿਲੀਜਨ ਦੇ ਬਾਰੇ ਚ ਸਟੱਡੀ ਕੀਤਾ, ਹਾਂ, ਬਹੁਤ ਕਲੋਜ਼, ਬਿਲਕੁਲ ਬਹੁਤ ਕਲੋਜ਼ ਹੈ।
ਇਹ ਬਹੁਤ ਕਲੋਜ਼ ਹੈ ਇਸਲਾਮ ਦੇ।
ਇਹਦੇ ਵਿੱਚ ਵੀ ਮੈਂ ਕਹਿਨਾ ਵਾਂ ਕਿ ਔਰਤ, ਬੱਚਾ, ਇਹਦੇ ਉੱਤੇ ਜ਼ੁਲਮ, ਸਿਰਫ ਜ਼ਾਲਮ ਦੇ ਖਿਲਾਫ ਲੜਦੇ ਨੇ, ٹھیک ہے، اوہدے ਖਿਲਾਫ ਲੜਦੇ ਨੇ। ਬਾਕੀ ਉਹਦਾ ਤੇ ਕੋਈ ਧਰਮ ਈ ਕੋਈ ਨਹੀਂ ਨਾ, ਉਹ ਬੇਗੈਰਤ ਬੰਦੇ ਦਾ।
اوہ تے بس ہیگا۔
ਜਿਹਨੂੰ ਗੁੱਸਾ ਲੱਗਣ ਡਿਆ, ਜਿਹਦਾ PM ਹੈ, ਜਿਹਦਾ ਮੋਦੀ ਯਾਰ ਹੈ ਨਾ, ਉਹ ਭਾਵੇਂ ਮੇਰੇ ਚੈਨਲ ਨੂੰ ਅਨਸਬਸਕ੍ਰਾਈਬ ਕਰ ਦੇਵੋ, ਕੋਈ ਲੋੜ ਨਹੀਂ ਗੀ। ਜਿਹੜੇ ਬੰਦੇ ਨੂੰ ਗੁੱਸਾ ਲੱਗਦਾ ਹੈ ਤੇ ਮੋਦੀ ਦਾ ਜਿਹੜਾ ਯਾਰ ਹੈ, ਉਹ ਸਾਡੇ ਵਾਸਤੇ ਗੱਦਾਰ ਹੈ, ٹھیک ਹੈ? ਸਾਡੀ ਉਹਦੇ ਨਾਲ ਕੋਈ ਯਾਰੀ ਨਹੀਂ ਜਿਹੜਾ ਮੋਦੀ ਦਾ ਯਾਰ ਹੈ। ਉਹ ਚੈਨਲ ਨੂੰ ਅਨਸਬਸਕ੍ਰਾਈਬ ਕਰ ਸਕਦਾ ਹੈ, ਸਿੱਧੀ ਸਿੱਧੀ ਗੱਲ ਹੈ।
صرف ਪੰਜਾਬ ਨੂੰ ਤੇ
ਸਾਡੀ ਪੰਜਾਬੀਅਤ, ਸਾਡੀ ਸਪੋਰਟ ਪੰਜਾਬੀਆਂ ਵਾਸਤੇ, ਪੰਜਾਬੀਅਤ ਵਾਸਤੇ। ਪਾਕਿਸਤਾਨ ਜ਼ਿੰਦਾਬਾਦ, ਪੰਜਾਬ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ, ٹھیک ہے? ਸਭ ਪੰਜਾਬੀ ਜ਼ਿੰਦਾਬਾਦ।
ਬਿਲਕੁਲ।
ਮੈਨੂੰ ਨਹੀਂ ਪਤਾ ਖਾਲਿਸਤਾਨ ਕੀ ਹੈ ਤੇ ਕੀ ਨਹੀਂ ਗਾ, ਮੈਨੂੰ ਇਹ ਪਤਾ ਪੰਜਾਬੀ ਕੀ ਹੈ, ਮੈਨੂੰ ਇਹ ਪਤਾ ਪੰਜਾਬ ਕੀ ਹੈ। ਮੈਂ ਪੰਜਾਬ ਜ਼ਿੰਦਾਬਾਦ। ਬਾਕੀ ਅਗਲੇ ਵੀਡੀਓ ਚ ਆਉਨੇ ਆਂ ਜੀ, ਰੱਖੋ ਆਪਣਾ ਖਿਆਲ।